ਲਓ ਜੀ, ਦੂਜੀ ਵੈਨ ਹੁਣ ਧੋਣ ਵਾਸਤੇ ਅਸੀਂ ਅੱਗੇ ਕਰਤੀ ਹੈ ਜੀ। ਔਰ ਇਹਨੂੰ ਧੋਣ ਵਾਸਤੇ ਸਿੰਪਲ ਪ੍ਰੋਸੀਜਰ ਹੈ। ਸ਼ਾਬਾਸ਼ ਕੁੜੀਏ, ਚੰਗੀ ਤਰ੍ਹਾਂ ਫੋਮ ਮਾਰਤੀ ਹੈ ਜੀ ਟਾਇਰਾਂ ਦੇ ਉੱਤੇ। ਹੁਣ ਇਹ ਫੋਮ ਇਹਨੇ ਮਾਰਨੀ ਹੈ ਅਗਲੇ ਟਾਇਰਾਂ ਤੇ ਸੇਮ। ਔਰ ਦੇਖੋ ਕਿਆ ਸੈਂਸਰ ਹੈ ਪ੍ਰੋਪਰ ਕੈਮਰੇ ਦੇ ਹਿਸਾਬ ਨਾਲ। ਇੱਕ ਗੱਡੀ ਦੀ ਇਹਨਾਂ ਨੇ ਲੰਬਾਈ ਪਹਿਲਾਂ ਮਾਪ ਲੈਂਦੀ ਹੈ, ਕਿਹੜੀ ਚੀਜ਼ ਕਿੱਥੇ ਆ, ਉਹਦੇ ਹਿਸਾਬ ਨਾਲ ਇਹ ਕੰਮ ਕਰਦੀ ਹੈ। ਔਰ ਦੋਨੋਂ ਪਾਸੇ ਫੋਮ ਵੱਜ ਗਈ ਹੈ ਔਰ ਉੱਪਰਲੇ ਪਾਸੇ ਵੀ ਪਾਣੀ ਵੱਜ ਰਿਹਾ ਨਾਲ ਨਾਲ ਧੋਣ ਵਾਸਤੇ। ਠੀਕ ਹੈ ਜੀ। ਮੁੰਡਾ ਬੈਠਾ ਵਿੱਚ ਗੱਡੀ ਧੋਣ ਵਾਸਤੇ, ਸਾਬਣ ਮਾਰਤਾ ਇਹਨੇ। ਸਾਈਡਾਂ ਤੋਂ ਵੀ ਸਾਬਣ ਮਾਰ ਦਿੱਤਾ ਗਿਆ ਪ੍ਰੋਪਰ। ਹੁਣ ਇਹ ਚੱਲ ਪਿਆ ਜੀ, ਦੁਰਮਚ ਦੁਰਮਚ ਚੱਲ ਪਏ, ਦੁਰਮਚ ਦੁਰਮਚ। ਬਰਸ਼ ਚੱਲ ਪਏ ਨੇ ਜੀ, ਬਰਸ਼ ਸਫਾਈ ਕਰਨ ਵਾਸਤੇ। ਚਲੋ ਵੀ ਬੇਟਾ ਵਾਪਸ ਘੁਮਾ ਦਿਓ ਗੱਡੀ, ਧੋ ਦਿਓ, ਬਿਲਕੁਲ ਸਾਫ਼ ਹੋਣੀ।
ਕਿਆ ਬਾਤ ਹੈ। ਜਿੰਨਾ ਗੰਦ ਲੱਗਾ ਆ, ਛੋਟੇ ਛੋਟੇ ਜੋ ਦਾਣੇ ਦਿਖ ਰਹੇ ਆ, ਇਹਨੇ ਸਾਰੇ ਸਾਰੇ ਉਤਾਰ ਕੇ ਬਿਲਕੁਲ ਸਾਫ਼ ਕਰ ਦੇਣੇ ਆ ਤੁਹਾਡੇ ਸਾਹਮਣੇ। ਮੁੰਡੇ ਦੀ ਗੱਡੀ ਬਾਹਲੀ ਗੰਦੀ ਹੋਈ ਸੀ, ਚਿੱਟੀ ਹੈ ਨਾ, ਚਿੱਟੀ ਬਾਹਲੀ ਗੰਦੀ ਦਿਖਦੀ ਹੈ ਫਿਰ। ਸਾਈਡਾਂ ਤੋਂ ਵੀ ਵਾਸ਼ ਕਰ ਦਈਏ। ਸਾਈਡ ਦੇ ਵਿੱਚ ਅਲੱਗ ਤੋਂ ਚੱਲ ਰਹੇ ਨੇ ਬਰੱਸ਼ ਤੇ ਉੱਪਰ ਇੱਕ ਛੱਤ ਤੇ ਚੱਲ ਰਿਹਾ। ਠੀਕ ਹੈ ਜੀ, ਹੁਣ ਇਹ ਬਿਲਕੁਲ ਪਿੱਛੇ ਆ ਗਈ ਹੈ, ਹੁਣ ਇਹਨੇ ਪਿੱਛੋਂ ਧੋਣੀ ਹੈ। ਲਓ ਜੀ, ਗੱਡੀ ਧਵਾ ਰਹੇ ਹਾਂ ਅਸੀਂ ਤੇ ਗੱਡੀ ਧਵਾ ਉਸ ਦਿਨ ਰਹੇ ਹਾਂ।
ਪਾਣੀ ਮਾਰਨਾ ਲੱਗਦਾ।
ਨਹੀਂ, ਉਹਨਾਂ ਨੇ ਹਵਾ ਮਾਰਨੀ ਐਕਚੁਅਲ ਚ। ਹੁਣ ਜਿਵੇਂ ਅੱਜ ਨਿਕਲ ਗਿਆ ਨਾ ਸਾਰਾ, ਉਹਨੇ ਸਾਫ਼ ਪਾਣੀ ਗਿਰਿਆ ਦੇਖ ਉੱਪਰ। ਆ ਗਈ ਹਵਾ। ਇਹ ਵਾਈਪਰ ਆਇਆ ਹੋਇਆ ਤਾਂ ਭਾਈ ਸਾਹਿਬ, ਵਾਈਪਰ ਹੈ, ਸ਼ੀਸ਼ੇ ਦੇ ਉੱਤੇ ਵਾਈਪਰ ਆ ਰਿਹਾ। ਆ ਦੇਖ, ਮਾਰਤੀ ਨਾ ਹਵਾ। ਮੈਂ ਕੀ ਕਿਹਾ ਸੀਗਾ? ਹੁਣ ਇਸ ਚੀਜ਼ ਦੇ ਨਾਲ ਇਹਨੇ ਹਵਾ ਮਾਰ ਕੇ ਜੀ ਪ੍ਰੋਪਰ ਸਾਫ਼ ਕੀਤੀ ਹੈ। ਔਰ ਸਾਰੀ ਗੱਡੀ ਦੇ ਚਾਰ ਚੁਫੇਰੇ ਆ ਜਿਹੜੇ ਲੱਗੇ ਹੋਏ ਆ, ਇਹਨਾਂ ਚੋਂ ਹਵਾ ਲੱਗਣੀ ਸਾਰੀ, ਸਮਝ ਗਿਆ? ਔਰ ਇਸੇ ਹਵਾ ਦੇ ਨਾਲ ਜਿਹੜਾ ਉਹ ਪਿੱਛੇ ਨਹੀਂ ਹੈਗੇ ਜਿਹੜੇ ਇਹਦੇ ਪੰਖ ਜੇ, ਉਹ ਵੀ ਸਾਫ਼ ਹੋ ਗਏ।
ਰਾਜਨ ਸਾਹਿਬ, ਉੱਪਰੋਂ ਦੀ ਥੱਲੇ, ਥੱਲੋਂ ਦੀ ਉੱਪਰ, ਚਾਰ ਚੁਫੇਰਾ ਧੋਂਦੇ ਨੇ ਬਈ ਇਹ। ਗੱਲ ਡਾਲਰ 25 ਦੀ ਨਹੀਂ ਹੈਗੀ, ਪਰ ਜਿੰਨੀ ਸਫਾਈ ਇਹਨੇ ਕਰ ਦੇਣੀ ਹੈ ਨਾ, 1250 ਚ ਬੰਦਾ ਨਾ ਚਾਰ ਵਾਰੀ ਗੱਡੀ ਧਵਾ ਲੈਂਦਾ ਇੰਡੀਆ। ਫਿਰ ਉੱਥੇ ਧੋਂਦੇ ਵੀ ਗੰਦੇ ਨੇ, ਫਿਰ ਕਮੀ ਰਹਿ ਜਾਂਦੀ, ਫਿਰ ਕਹਿੰਦੇ ਭਾਜੀ ਇੱਧਰ ਧੋਇਓ, ਭਾਜੀ ਇੱਥੋਂ ਰਹਿ ਗਈ, ਭਾਜੀ ਉੱਥੋਂ ਰਹਿ ਗਈ।
ਜਿਹੜੇ ਦਾਗ ਪਏ ਨਾ ਅੱਗੇ ਸ਼ੀਸ਼ੇ ਤੇ ਸਭ ਸਾਫ਼ ਹੋ ਜਾਣੇ।
ਹਾਂ। ਲੋ ਜੀ, ਹੁਣ ਇਦਾਂ, ਅੱਛਾ, ਫੀਲ ਪਤਾ ਕਿੱਦਾਂ ਹੋ ਰਿਹਾ ਵੀ ਜਿਵੇਂ ਗੱਡੀ ਚੱਲ ਰਹੀ ਹੈ।
ਲੈ, ਉਹਨੇ ਆਪੇ ਬੈਕ ਕਰ ਦੇਣੀ। ਤੂੰ ਹੈਂਡ ਬ੍ਰੇਕ ਤੇ ਨਹੀਂ ਲਾਈ?
ਲਾਈ ਆ।
ਹੁਣ
ਹਟਾਤੇ। ਤੇ ਫਿਰ ਮੈਨੂੰ ਨਿਊਟਰਲ ਤੇ ਕਰਦਾ। ਬਸ 25 ਡਾਲਰ ਡਨ।
ਬਾ ਹੁਣ ਇਹਨੇ ਕਹਿਣਾ ਗੱਡੀ ਬਾਹਰ ਕੱਢ ਲਓ।
ਨਹੀਂ ਨਹੀਂ, ਇਹਨੇ ਭਾਜੀ ਤੇ ਹਵਾ ਮਾਰਨੀ ਹੈ ਸਾਈਡਾਂ ਤੋਂ। ਆ ਦੇ, ਆ ਫਿਰ ਸਾਬਣ ਸੁੱਟਣ ਲੱਗ ਗਈ। ਓਏ ਹੋਏ, ਇਹ ਤਾਂ ਸਿਆਣੀ ਆ ਓਏ ਬਹੁਤ।
ਹੁਣ ਹੋਰ।
ਦੁਬਾਰਾ ਸਾਬਣ ਸੁੱਟ ਰਹੀ ਹੈ।
ਕਹਿੰਦੀ ਇੱਕ ਵਾਰ ਹੋਰ।
ਕਹਿੰਦੀ ਇੱਕ ਵਾਰੀ ਹੋਰ ਪਲੀਜ਼, ਤੁਸੀਂ ਪੈਸੇ 5 ਡਾਲਰ ਫਾਲਤੂ ਦਿੱਤੇ, ਕਹਿੰਦੀ ਤੁਸੀਂ।
25 ਡਾਲਰ ਦੀ ਧੋਤੀ ਹੈ ਨਾ, 20 ਡਾਲਰ ਦੀ ਧੋਤੀ ਹੈ ਇੱਥੇ ਬੀਬੀ ਦੂਜੇ ਤੇ ਜੈਟ ਤੇ।
ਆ ਫੇਰ ਇਹ ਦੂਜੇ ਇੱਥੇ ਰੇਟ ਜ਼ਿਆਦਾ ਨਾ ਹੁਣ ਯਾਰ, ਅਲੱਗ ਅਲੱਗ ਉਹਦਾ ਰੇਟ ਹੈ ਨਾ ਪੰਪ ਦਾ।
ਹੁਣ ਕੀ ਹੁਣ ਉਹ
ਚੜਾਣੇ ਆ ਮੈਨੂੰ। ਹੋ ਗਿਆ ਕੰਮ ਸ਼ੁਰੂ। ਕੁਛ ਨਹੀਂ ਸਮਝ ਲੱਗਦੀ ਕੀ ਚੱਲ ਰਿਹਾ।
ਸਮਝ ਤੇ ਇੱਕ ਮਿੰਟ ਚ ਲੱਗ ਜੂਗੀ ਜਦੋਂ ਚੱਪੜੇ ਪਏ ਤੇਰੇ।
ਇਹ ਰੰਗ ਕਿਉਂ ਬਦਲਦੀ ਪਈ ਹੈ?
ਉਹ ਆ ਰੰਗ ਗ੍ਰੀਨ ਯੈਲੋ।
ਹੋਲੀ ਖੇਡਦੀ, ਹੋਲੀ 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 ਹੋਲੀ।
ਜਿਹੜੇ ਅੰਦਰ ਬੰਦੇ ਬੈਠੇ ਉਹਨਾਂ ਨੂੰ ਵਧੀਆ ਲੱਗੇ, ਫੀਲ ਵਧੀਆ ਹੋਏ ਕਲਰ ਦੇ ਕਰਕੇ।
ਤੇਰੀ ਉਹ ਭੈਣ ਨੂੰ।
ਚਾਚਾ ਤੇ ਡਰ ਹੀ ਗਿਆ।
ਲੈ ਬਾਈ, ਚਾਰ ਚੁਫੇਰੇ ਹਨੇਰਾ ਕਰਤਾ। ਹੁਣ ਧੋਂਦੀ ਜਾ ਰਹੀ ਹੈ ਪਿੱਛੇ ਨੂੰ। ਲੋ ਜੀ, ਅਸੀਂ ਆਏ ਆ ਰਾਜਨ ਦੇ ਨਾਲ ਗੱਡੀ ਧਵਾਉਣ। ਹੈਂ ਰਾਜਨ ਸਾਹਿਬ?
ਗੱਡੀ ਵਾਸ਼ ਹੋ ਰਹੀ ਆ।
ਵੈਨ ਵਾਸ਼ ਹੋ ਰਹੀ, ਵੈਨ ਸਾਡੀ ਐਨਜ਼ੈਡ ਪੋਸਟ ਵਾਲੀ।
ਮੈਂ ਵੈਨ ਵਾਸ਼ ਕਰ ਰਹੇ ਹਾਂ।
ਬਸ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਵੈਨ ਅੱਗੇ ਚੱਲ ਰਹੀ ਕਿ ਸਾਲੀ ਮਸ਼ੀਨ ਅੱਗੇ। ਇਹਨੂੰ ਡਰ ਲੱਗੀ ਜਾਂਦਾ, ਕਹਿੰਦਾ ਜੇ ਕਿਤੇ ਉੱਪਰ ਥੱਲੇ ਘਿਸਰ ਗਈ ਨਾ, ਵੈਨ ਦੱਬ ਲਈ ਭੈਣ ਕਢਾ ਕੇ ਪੈਸੇ।
ਇਹ ਨਹੀਂ, ਗੱਡੀ ਗੁੱਡੀ ਤੇ ਧਵਾਈ ਆ, ਵੈਨ ਸਾਲੀ ਲੱਗਦਾ ਵੱਡੀ ਏ।
ਏਸੀ ਤੇ ਚਲਾ ਲਾ।
ਏਸੀ ਚਲਾ, ਮੈਨੂੰ ਗਰਮੀ। ਇਹ ਪਾਣੀ ਪ੍ਰੈਸ਼ਰ ਹੀ ਬਹੁਤ ਘੱਟ ਮਾਰਨ ਡਈ, ਕਿੱਦਾਂ ਦਾ ਪ੍ਰੈਸ਼ਰ ਮਾਰ ਰਿਹਾ।
ਉਹ ਬਾਈ ਨੂੰ ਕਹਿ ਕੇ ਆ, ਕਹਿੰਦੇ ਭਾਈ ਤੁਹਾਡੀ ਵੈਨ ਚ ਉੱਪਰ ਤੁਹਾਡੀ ਇਹਦੀ ਮਸ਼ੀਨ ਚ ਪਾਣੀ ਖਤਮ ਹੋਇਆ।
ਉਹ
ਤੇਰੀ ਭਾਈ ਨੂੰ ਚੱਲ ਪਿਆ ਓਏ ਆ ਤੇ ਗੋਲੀ ਵਾਂਗੂ।
ਜਾਂ ਤੇ ਸ਼ੀਸ਼ੇ ਭੰਨੇ ਜਾਣਗੇ ਅੱਜ।
ਹਾਂ, ਜਾਂ ਤੇ ਸ਼ੀਸ਼ੇ ਭੰਨੇ। ਮੇਰੀ ਗੱਲ, ਤੂੰ ਨਹਾ ਕੇ ਆਇਆ?
ਨਹਾ ਕੇ।
ਮੈਂ ਆਪ ਨਹਾ ਕੇ, ਇਹ ਸਾਨੂੰ ਨਵ੍ਹਾਊਗੀ ਨਾਲ। ਆ ਲਓ ਜੀ।
ਚਾਚੇ ਮੈਨੂੰ ਲੱਗਣਾ ਸ਼ੀਸ਼ੇ ਸ਼ੂਸ਼ੇ ਭੰਨੇ ਜਾਣੇ ਇਹਦੇ ਅੱਜ।
ਆ ਲਓ ਜੀ, ਕਿਆ ਬਾਤ ਹੈ। ਉਹ ਜੀ ਕੱਢ ਤੇ ਸਾਰੇ ਦਾਗ ਅਗਲੇ ਪਿਛਲੇ। ਸਾਬਣੋ ਸਾਬਣ ਖਿਲਾਰਿਆ ਪਿਆ। ਅਗਲੇ ਦਾਗ ਨਹੀਂ ਹਟੇ। ਲੋ ਜੀ, ਇਹਦਾ ਪ੍ਰੋਸੈਸ ਗਿਆ ਹੁਣ ਖਤਮ ਹੋ। ਹੁਣ ਇਹ ਤੋਂ ਬਾਅਦ ਚੱਲਣੀ ਹੈ ਜੀ ਹਵਾ। ਲੋ ਜੀ, ਹਵਾ ਚੱਲ ਪਈ ਹੈ। ਹੁਣ ਹਵਾ ਦੇ ਨਾਲ ਸਾਰਾ ਪਾਣੀ ਛਾਣ ਦਿੱਤਾ ਜਾਣਾ। ਕਿਆ ਬਾਤ ਹੈ, ਦੇਖੋ ਪਾਣੀ ਕਿੱਦਾਂ ਉੱਡ ਰਿਹਾ। ਹਵਾ ਦੇ ਨਾਲ ਸਫਾਈ ਹੋ ਰਹੀ ਹੈ। ਹਵਾ ਦੇ ਫੈਨ ਇਹਦੇ ਸਾਈਡਾਂ ਤੇ ਲੱਗੇ ਹੋਏ ਆ ਜਿੰਨੇ ਵੀ, ਤੇ ਸਾਰੇ ਹਵਾ ਮਾਰਦੇ ਆ।